ਕਲਗੀ ਵਾਲਿਆ ਤੇਰੇ ਸਕੂਲ ਅੰਦਰ, ਕਲਗੀ ਵਾਲਿਆ ਤੇਰੇ ਸਕੂਲ ਅੰਦਰ, ਮੈਂ ਤੇ ਸੁਣਿਆ ਸੀ ਲੱਗਦੀ ਫੀਸ ਕੋਈ ਨਾ। ਜਦ ਮੈਂ ਵੇਖਿਆ ਸਕੂਲ ਦੇ ਅੰਦਰ ਜਾ ਕੇ, ਪੜ੍ਹਨ ਵਾਲਿਆਂ ਦੀਆਂ ਧੜਾਂ ਤੇ ਸੀਸ ਕੋਈ ਨਾ। ਭਾਗਾਂ ਵਾਲੇ ਨੇ ਜਿਨ੍ਹਾਂ ਨੇ ਅੱਜ ਸਤਿਗੁਰ ਦੇ ਪਾਏ ਪੂਰਨਿਆਂ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸਾਏ ਰਾਹ ਤੇ ਚੱਲੇ ਆਂ। ਗੁਰਮੁਖੋ, ਅਸੀਂ ਸਤਿਗੁਰਾਂ ਦਾ ਦੇਣ ਨਹੀਂ ਦੇ ਸਕਦੇ। ਕਲਗੀਆਂ ਵਾਲਿਆ ਤੇਰੀਆਂ ਕੁਰਬਾਨੀਆਂ ਦਾ, ਕਲਗੀਆਂ ਵਾਲਿਆ ਤੇਰੀਆਂ ਕੁਰਬਾਨੀਆਂ ਦਾ ਨਾ ਜਵਾਬ ਕੋਈ ਤੇ ਨਾ ਹਿਸਾਬ ਕੋਈ। ਬੂਟਾ ਸਿੱਖੀ ਦਾ ਜਗਤ ਵਿੱਚ ਲਾ ਗਿਓ ਤੂੰ, ਉਸ ਜਿਹਾ ਨਾ ਹੋਰ ਗੁਲਾਬ ਕੋਈ। ਜਿਹੜਾ ਮਹਾਰਾਜ ਸਿੱਖੀ ਦਾ ਬੂਟਾ ਲਾ ਗਏ ਨੇ, ਉਹੋ ਜਿਹਾ ਕੋਈ ਹੋਰ ਨਹੀਂ ਐਸੀ ਦੇਣ ਦੇ ਸਕਿਆ ਜੋ ਸੱਚੇ ਪਾਤਸ਼ਾਹ ਰਹਿਮਤ ਕਰ ਗਏ ਨੇ। ਕਲਗੀ ਵਾਲਿਆ ਲਿਖਾਂ ਕੀ ਸਿਫਤ ਤੇਰੀ, ਕਾਗਜ ਕਲਮ ਤੋਂ ਤੇਰਾ ਆਕਾਰ ਵੱਡਾ। ਤੇਰੇ ਚੋਜ ਤੇ ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਚੋਜੀ ਭੰਡਾਰ ਵੱਡਾ। ਤੇਰੀ ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਹੋ ਤੇਰੀ ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ। ਕੀਤਾ ਸਿਰਾਂ ਦਾ ਤੂੰ ਹੀ ਵਪਾਰ ਵੱਡਾ।
ਜੁਗਾਂ ਜੁਗਾਂ ਨਾ ਲੱਥਣਾ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਉਧਾਰ ਵੱਡਾ। ਕਹਿੰਦੇ ਨੇ ਮਹਾਰਾਜ ਦਾ ਉਧਾਰ ਬੜਾ ਵੱਡਾ ਹੈ। ਅਸੀਂ ਜੁਗਾਂ ਜੁਗਾਂ ਤੱਕ ਜਨਮ ਲੈ ਲਈਏ, ਅਸੀਂ ਮਹਾਰਾਜ ਦਾ ਦੇਣ ਦੇ ਨਹੀਂ ਸਕਦੇ। ਬਸ ਆ ਅੰਮ੍ਰਿਤ ਛਕ ਲਿਆ, ਗੁਰੂ ਕੇ ਸਿੰਘ ਸਜ ਗਏ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਜ਼ਰੂਰ ਸਾਡੇ ਤੇ ਖੁਸ਼ ਹੋਣਗੇ, ਜਿਨ੍ਹਾਂ ਵਾਸਤੇ ਇੰਨਾ ਕੁਝ ਕੀਤਾ, ਅੱਜ ਇਹਨਾਂ ਨੇ ਕਦਰ ਪਾਈ ਹੈ। ਆਖੋ ਸਤਨਾਮ। ਓਏ ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੱਖਾ, ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੱਖਾ। ਬਖਸ਼ੀਆਂ ਸਰਦਾਰੀਆਂ ਕਦਰਾਂ ਨਾ,
ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੱਖਾ, ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੱਖਾ।
ਬਖਸ਼ੀਆਂ ਸਰਦਾਰੀਆਂ ਓਏ ਕਦਰਾਂ ਨਾ ਪਾਈਆਂ ਸਿੱਖਾ, ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੱਖਾ।
ਬਖਸ਼ੀਆਂ ਸਰਦਾਰੀਆਂ ਕਦਰਾਂ ਨਾ, ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੱਖਾ।
ਬਖਸ਼ੀਆਂ ਸਰਦਾਰੀਆਂ
ਕਦਰਾਂ ਨਾ ਪਾਈਆਂ ਸਿੱਖਾ।